ਪੀਐਚਸੀ ਧਿਆਨਪੁਰ ਆਊਟ ਸੈਂਟਰ ਤੋਂ ਨਸ਼ਾ ਛਡਾਊ ਗੋਲੀਆਂ ਲੈਣ ਆਏ ਨੌਜਵਾਨਾਂ ਵੱਲੋਂ ਸਿਹਤ ਵਿਭਾਗ ਦੇ ਅਧਿਕਾਰੀਆਂ ਨਾਲ ਬਦਸਲੂਕੀ ਕਰਨ ਦੇ ਨਾਲ ਨਾਲ ਹੱਥੋਂ ਪਾਈ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਮਲਜੀਤ ਸਿੰਘ, ਫਾਰਮੇਸੀ ਅਫਸਰ ਧਿਆਨਪੁਰ ਨੇ ਦੱਸਿਆ ਕਿ ਬੀਤੀ 2 ਦਸੰਬਰ ਨੂੰ ਸਾਡੀ 6 ਮੈਂਬਰੀ ਡਾਕਟਰਾਂ ਦੀ ਟੀਮ ਵੱਲੋਂ ਆਊਟ ਸੈਂਟਰ ਵਿੱਚ ਨੌਜਵਾਨਾਂ ਨੂੰ ਨਸ਼ਾ ਛਡਾਊ ਗੋਲੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਦੌਰਾਨ ਕੁਝ ਨੌਜਵਾਨਾਂ ਵੱਲੋਂ ਸਾਡੇ ਨਾਲ ਗਾਲੀ ਗਲੋਚ ਅਤੇ ਹੱਥੋਂ ਪਾਈ ਕੀਤੀ ਗਈ ਹੈ। ਇਸ ਸੰਬੰਧੀ ਤੁਰੰਤ ਸਿਵਲ ਸਰਜਨ ਗੁਰਦਾਸਪੁਰ ਦੇ ਐਸਐਮਓ ਧਿਆਨਪੁਰ ਡਾਕਟਰ ਪਰਜੀਤ ਕੌਰ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ। ਉਹਨਾਂ ਦੱਸਿਆ ਕਿ ਸਾਡੇ ਵੱਲੋਂ ਉਕਤ ਨੌਜਵਾਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਉਹਨਾਂ ਦੀ ਪਹਿਚਾਣ ਕਰਕੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਲਿਖਤੀ ਦਰਖਾਸਤ ਦਿੱਤੀ ਜਾਵੇਗੀ। ਇਸ ਮੌਕੇ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਪੰਜਾਬ ਸਰਕਾਰ ਦੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਪੀਐਚਸੀ ਧਿਆਨਪੁਰ ਵਿਖੇ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਪੁਲਿਸ ਦੇ ਮੁਲਾਜ਼ਮਾਂ ਦੀ ਪੱਕੀ ਡਿਊਟੀ ਲਗਾਈ ਜਾਵੇ। Bureau report, all Punjab news.
ਮੈਂ ਕਵਲਜੀਤ ਸਿੰਘ ਹੈ ਜੀ, ਪਿੰਡ ਧਾਰਵਾਲੀ, ਫਾਰਮੇਸੀ ਅਫਸਰ, ਧਿਆਨਪੁਰ, ਡੇਰਾ ਬਾਬਾ ਨਾਨਕ, ਧਿਆਨਪੁਰ।
ਹਾਂਜੀ ਸਰ, ਕੀ ਗੱਲਬਾਤ ਹੋਈ?
ਗੱਲ ਇਦਾਂ, ਰੀਸੈਂਟਲੀ ਜਿਹੜੀ 2 ਤਰੀਕ ਲੰਘੀ ਆ ਜੀ, ਸਾਡੀ ਡਿਊਟੀ ਇੱਥੇ ਓਟ ਸੈਂਟਰ ਧਿਆਨਪੁਰ ਵਿਖੇ ਆ ਜੀ, ਸਾਡੇ 6 ਬੰਦਿਆਂ ਦੀ, ਮਨਮੋਹਨ ਸਿੰਘ, ਰਾਜਕਰਨ, ਤਜਿੰਦਰ ਕੌਰ ਔਰ ਸਾਡੇ ਨਾਲ ਦੋ ਆਪਣੇ ਲੇਡੀਜ਼ ਸਟਾਫ ਹੈਗਾ। ਸੋ ਆ ਅਕਸਰ ਹੀ ਇਹ ਜਿਹੜਾ ਸਾਡੇ ਨਾਲ ਵਾਕਿਆ ਵਰਤਦੇ ਹੁੰਦੇ ਆ ਵੀ ਜਿਹੜੇ ਬੰਦੇ ਨੇ ਇੱਥੇ ਆਉਂਦੇ ਪੇਸ਼ੈਂਟ ਜਿਹੜੇ ਓਟ ਸੈਂਟਰ ਉੱਠਦੇ, ਇਹ ਸਾਡੇ ਨਾਲ ਕਈ ਵਾਰ ਇਹਨਾਂ ਗਾਲੀ ਗਲੋਚ ਕਰਨਾ, ਸਾਡੀ ਬੇਇੱਜ਼ਤੀ ਕਰਨੀ ਜਾਂ ਸਾਡੇ ਹੱਥੀਂ ਪੈਣ ਤੇ ਗੱਲ ਜਾਂਦੀ ਆ। ਸੋ ਅਸੀਂ ਆਲਰੇਡੀ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂ ਇਹਨਾਂ ਨੂੰ, ਮਤਲਬ ਕਿ ਜਿਹੜੇ ਸਾਡਾ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ, ਚਿੱਠੀਆਂ ਲਿਖ ਚੁੱਕੇ ਹਾਂ ਵੀ ਸਾਡੀ ਸਿਕਿਉਰਿਟੀ ਦਾ ਇੱਥੇ ਪ੍ਰਬੰਧ ਕੀਤਾ ਜਾਵੇ, ਪਰ ਕਿੰਨੇ ਕਹਿਣ ਦੇ ਬਾਵਜੂਦ ਵੀ ਸਾਡੇ ਕੋਲ ਜਿਹੜੇ ਵੀ ਸਿਕਿਉਰਿਟੀ ਸਾਨੂੰ ਪ੍ਰੋਵਾਈਡ ਨਹੀਂ ਕਰਾ ਸਕੇ। ਸੋ ਸਾਨੂੰ ਇਹ ਤੋਂ ਬਹੁਤ ਥ੍ਰੈਟ ਵੀ ਮਿਲਦੇ ਆ ਜੀ, ਤੁਸੀਂ ਇਦਾਂ ਕਰ ਦਾਂਗੇ, ਇਦਾਂ ਕਰ ਦਾਂਗੇ। ਤੇ ਸਾਨੂੰ ਇਸ ਚੀਜ਼ ਤੋਂ ਬਹੁਤ ਡਰ ਰਹਿੰਦਾ, ਕਿਉਂਕਿ ਸਾਰੇ ਜਿਹਨੇ ਬੰਦੇ ਨੇ ਵੀ ਤੁਹਾਨੂੰ ਪਤਾ ਹੀ ਹੈ ਕਿੱਥੋਂ ਕਿੱਥੋਂ ਆਏ ਆ। ਸੋ ਅਸੀਂ ਚਾਹੁੰਦੇ ਆ ਵੀ ਸਾਨੂੰ ਇੱਥੇ ਚੰਗੀ ਸਿਕਿਉਰਿਟੀ ਦਾ ਪ੍ਰਬੰਧ ਹੋਵੇ ਤੇ ਸਾਡਾ ਜਿਹੜਾ ਇੱਥੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਸਰ, ਤੁਹਾਡੇ ਹੱਥੋਂ ਪਾਈ ਹੋਏ ਸੀ?
ਹਾਂ, ਆਲਰੇਡੀ ਤੁਹਾਨੂੰ ਦੱਸਿਆ ਵੀ ਰੀਸੈਂਟਲੀ ਜਿਹੜਾ 2 ਤਰੀਕ ਲੰਘੀ ਆ, ਉਦੋਂ ਮੇਰੇ ਆਪਣੇ ਹੱਥ ਨੂੰ ਹੱਥ ਪਿਆ ਆ। ਸੋ ਇੱਥੇ ਸਾਡੇ ਮੁਲਾਜ਼ਮ ਸੀ, ਉਹਨਾਂ ਫੜ ਕੇ ਚਲੋ ਪਿੱਛੇ ਕੀਤਾ ਵਾ ਫਿਰ, ਤੇ ਉਹਦੇ ਨਾਲ ਸਾਡਾ ਬਚਾਅ ਹੋ ਗਿਆ। ਇੱਕ ਨੇ ਦੋ ਮੁੰਡਾ ਨਿਹੰਗ ਸਿੰਘ ਜੀ ਦੇ ਕੜਾ ਵੀ ਲਾ ਕੇ ਮਾਰ ਲੱਗਾ ਸੀਗਾ ਜੀ। ਸੋ ਮਹਾਰਾਜ ਦੀ ਕਿਰਪਾ ਨਾਲ ਚਲੋ ਬਚਾਅ ਹੋ ਗਿਆ ਤੇ ਕੋਈ ਮਤਲਬ ਚਲੋ ਕੋਈ ਗੱਲ ਨਹੀਂ ਹੋਈ। ਭਾਜੀ, ਆਪਣੇ ਸਿਵਲ ਸਰਜਨ ਦਫ਼ਤਰ ਆਪਣੇ ਗੁਰਦਾਸਪੁਰ ਨੂੰ ਵੀ ਆਪਾਂ ਜਿਹੜੇ ਕੱਲ ਮਿਲ ਐਸਐਮਓ ਸਾਹਿਬ ਨਹੀਂ ਮਿਲੇ ਆ ਇੱਥੇ, ਤੇ ਉਹਨਾਂ ਤੋਂ ਸਾਨੂੰ ਵਿਸ਼ਵਾਸ ਆਇਆ ਵੀ ਆਪਾਂ ਸਿਕਿਉਰਿਟੀ ਦਾ ਪ੍ਰਬੰਧ ਕਰ ਰਹੇ ਹਾਂ ਤੇ ਆਪਾਂ ਚਲੋ ਤੁਹਾਡੀ ਗਾੜੀ ਉਹ ਜਿਹੜੀ ਵੀ ਇਹੋ ਜਿਹੀ ਮਿਸਹੈਪਨਿੰਗ ਨਹੀਂ ਹੋ ਗਈ, ਜਿਹੜੀ ਕੰਮ ਹੋਇਆ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕਰਨ ਲੱਗੇ ਆ ਜੀ, ਉਹ ਅਸੀਂ ਲਿਖਣੇ ਆ ਤੇ ਦੇਖਦੇ ਆ, ਉਹ ਜੇ ਬੰਦੇ ਦਾ ਪਤਾ ਲੱਗਦਾ ਫਿਰ ਕੰਪਲੇਂਟ ਵੀ ਜਿਹੜੀ ਅਸੀਂ ਲਿਖਦੇ ਆ ਤੇ ਲਿਖ ਕੇ ਦੇ ਗਏ ਆਪਾਂ ਕੋਰਟ ਦੀ ਸੂਰਤ ਵਾਲੀ ਜਿਹੜੀ ਦਿਆਂਗੇ।
ਕੀ ਮੰਗ ਕਰਦੇ ਆਪਾਂ?
ਮੰਗ ਕਰਦੇ ਸਾਨੂੰ ਮਤਲਬ ਕਿ ਜਿਹੜੀ ਇੱਥੇ ਪਹਿਲੀ ਤੇ ਗੱਲ ਸਾਡੀ ਸਾਨੂੰ ਇੱਥੇ ਸਿਕਿਉਰਿਟੀ ਮਿਲਣੀ ਚਾਹੀਦੀ ਜਿਹੜੀ ਜ਼ਰੂਰੀ ਸਾਡੇ ਵਾਸਤੇ, ਕਿਉਂਕਿ ਜਦੋਂ ਅਸੀਂ ਲੱਗੇ 5-6 ਸਾਲ ਹੋ ਗਏ ਸਾਨੂੰ ਇਹ ਸੈਂਟਰ ਸਾਂਭਦੇ ਨੂੰ, ਉਦੋਂ ਇਹ ਮੰਗ ਕਰ ਰਹੇ ਵੀ ਸਾਨੂੰ ਸਿਕਿਉਰਿਟੀ ਦਿਓ, ਪਰ ਗਵਰਨਮੈਂਟ ਜਿਹੜੀ ਆ ਕੰਮ ਕਰਾਉਂਦੇ ਆ, ਇਹਦਾ ਨਹੀਂ ਵੀ ਅਸੀਂ ਇਹਨਾਂ ਨੂੰ ਕੋਈ ਇਹਦੀ ਸਿਕਿਉਰਿਟੀ ਦਈਏ।
ਸੋ ਇਦਾਂ ਕਰਦਾ ਅਸੀਂ ਜਿਹੜੀ ਡਿਊਟੀ ਤੋਂ ਮੁਨਕਰ ਹੋ ਜਾਂਗੇ ਜੀ, ਡਿਊਟੀ ਨਹੀਂ ਕਰਾਂਗੇ ਗਾੜੀ ਤੋਂ, ਫਿਰ ਇਹੀ ਹੋ ਸਕਦਾ ਜੀ ਸਾਡਾ।
ਇਹ ਸਰ ਲੱਗਦਾ ਨਹੀਂ ਕੁਝ ਲੋਕਾਂ ਨੇ ਗਲਤ ਆਈਡੀਆ ਬਣਾ ਕੇ ਬਾਅਦ ਚ ਇਹਨੂੰ ਸੇਲ ਪਰਚੇਜ਼ ਵੀ ਕਰਦੇ?
ਇਹ ਤਾਂ ਹੈ ਜੀ, ਇਹ ਤਾਂ ਬਿਲਕੁਲ ਠੀਕ ਹੈ ਜੀ, ਕਰਦੇ ਆ। ਅਸੀਂ ਕਾਫੀ ਆਈਡੀਆਂ ਬੰਦ ਵੀ ਕੀਤੀਆਂ ਹੋਈਆਂ ਜੀ। ਜਿਹੜੇ ਇਹੋ ਜਿਹੇ ਬੰਦੇ ਸਾਨੂੰ ਲੱਭਦੇ, ਅਸੀਂ ਆਈਡੀਆਂ ਬੰਦ ਕਰਦੇ ਉਹਨਾਂ ਦੀਆਂ ਬਿਲਕੁਲ। ਜੇ ਪਤਾ ਕਿਸੇ ਦਾ ਲੱਗਦਾ ਵੀ ਆਈਡੀ ਚਲਾ ਰਹੇ, ਗਲਤ ਚਲਾ ਰਹੇ ਆ, ਪਰਚੇਜ ਕਰਦੇ ਆ, ਉਹੀ ਪੁਲਿਸ ਦੇ ਤੱਕ ਕੰਪਲੇਂਟ ਕੀਤੀ ਹੋਈ ਆ। ਪੁਲਿਸ ਆਉਂਦੀ ਆ ਕਈ ਵਾਰ, ਉਹਨਾਂ ਨੂੰ ਫੜ ਕੇ ਫਿਰ ਉਹਨੂੰ ਅਰੈਸਟ ਵੀ ਕੀਤਾ ਬੰਦੇ।
ਸਰ, ਲੱਗਦਾ ਵੀ ਇਹਨੂੰ ਪਿੰਡ ਪੱਧਰ ਤੇ ਜਾਂ ਪਿੰਡ ਦੇ ਸਰਪੰਚ ਕੋਲ ਜਾਣਕਾਰੀ ਲਏ ਇਹ ਬੰਦਾ ਇਹ ਖਾਂਦਾ ਜਾਂ ਨਹੀਂ ਖਾਂਦਾ, ਤਾਂ ਉਸ ਤੋਂ ਸਭ ਤੋਂ ਕੰਟਰੋਲ ਹੋ ਸਕਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਚਲੋ ਇਹ ਚੀਜ਼ ਚਾਹੀਦੀ ਹੈ ਵੈਸੇ, ਹੋਣੀ ਚਾਹੀਦੀ ਹੈ, ਤੇ ਜੇ ਹੋਰ ਤਾਂ ਵਧੀਆ ਗੱਲ ਹੈ ਜੀ, ਇਹਨਾਂ ਹੋਰ ਹੀ ਵਧੀਆ ਜਿਹੜਾ ਚੱਲ ਸੂਗਾ ਕੰਮ।